ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਬਾਲੀਵੁੱਡ ਦੇ ਵੱਡੇ ਸਟਾਰ ਮੁਕੇਸ਼ ਰਿਸ਼ੀ ਜੀ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਅਕਸਰ ਸਿੱਧੂ ਮੂਸੇਵਾਲਾ ਦਾ ਬਾਲੀਵੁੱਡ ਦੇ ਵਿੱਚ ਨਾਮ, ਹਾਲੀਵੁੱਡ ਦੇ ਵਿੱਚ ਨਾਮ ਆਉਂਦਾ ਸੀਗਾ। ਮੁਕੇਸ਼ ਰਿਸ਼ੀ ਸਰ, आपका स्वागत है Auzar TV पे।
Thank you ji, thank you, thank you.
Sir, पहले तो आप ऐसे बताएं, जो आज सिद्धू मूसेवाले के घर में खुशी आई है, सिद्धू, छोटा सिद्धू आया है, उसको आप कैसे देखते हैं?
हाँ, <laughs> खुशी की बात है यार, खुशी की बात है। पहले एक नौजवान बच्चा चला गया और ਇੰਨਾ ਤਗੜਾ ਸਿੰਗਰ ਸੀ ਉਹ। ਮੈਂ ਖੁਦ ਕਈ ਕੰਟਰੀਆਂ 'ਚ ਗਿਆ ਤੇ ਸਾਰਾ ਪੰਜਾਬੀ ਦੀਆਂ ਗੱਡੀਆਂ 'ਚ ਉਹਦੇ ਹੀ ਗਾਣੇ ਚੱਲਦੇ ਸੀ।
ਜੀ। ਜੀ।
ਤੇ ਸਾਰਿਆਂ ਨੇ ਉਹਨੂੰ ਪਸੰਦ ਕੀਤਾ ਸੀ, ਲੇਕਿਨ ਜਲਦੀ ਛੋੜ ਕੇ ਚਲਾ ਗਿਆ ਸਭ ਨੂੰ, ਉਹਦੇ ਫੈਨਸ ਨੂੰ।
ਜੀ।
ਅੱਜ ਉਹਨਾਂ ਦੇ ਘਰ ਖੁਸ਼ੀ ਆਈ ਹੈ ਤੇ ਮੈਂ ਤੇ ਇਹੀ ਕਹਾਂਗਾ ਕਿ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਬਹੁਤ ਬਹੁਤ ਮੁਬਾਰਕਬਾਦ ਪੂਰੇ ਪਰਿਵਾਰ ਨੂੰ ਮੇਰੀ ਤਰਫੋਂ ਔਰ ਬਹੁਤ ਬਹੁਤ ਖੁਸ਼ੀ ਦੀ ਗੱਲ
ਜੀ। ਜੀ ਸਰ, ਅਕਸਰ ਸਿੱਧੂ ਦਾ ਬਾਲੀਵੁੱਡ ਦੇ ਨਾਲ ਵੱਡਾ ਨਾਤਾ ਜੁੜਦਾ ਸੀਗਾ ਜਦੋਂ ਗਾਣੇ ਆਉਂਦੇ ਸੀਗੇ ਹਾਲੀਵੁੱਡ ਦੇ।
ਜੀ।
ਤੁਸੀਂ ਵੀ ਬਹੁਤ ਸਾਰੇ ਗੀਤਾਂ ਦੇ ਉੱਤੇ ਉਹਨਾਂ ਦੇ ਨਾਲ ਕਦੇ ਮਿਲਣ ਦਾ ਚਾਅ ਸੀਗਾ ਕਿ ਤੁਸੀਂ ਮਿਲੋ ਤੇ ਉਹਨਾਂ ਦੇ ਗੀਤ ਸੁਣੇ ਹੋਣ ਵਾਹਵਾ?
ਐਕਚੁਅਲੀ ਜਦੋਂ ਇਹ ਇਨਸੀਡੈਂਟ ਹੋਇਆ, ਉਹਦੇ ਬਾਅਦ ਹੀ ਮੈਨੂੰ ਉਹਨਾਂ ਦੇ ਬਾਰੇ ਪਤਾ ਚੱਲਿਆ ਕਿ ਉਹ ਤਾਂ ਕਿੰਨੇ ਪਪੂਲਰ ਸੀ।
ਓਕੇ।
ਉਹਦੇ ਬਾਅਦ ਫਿਰ ਜਦ ਮੈਂ ਲੰਡਨ ਗਿਆ ਤਾਂ ਉੱਥੇ ਸਾਰੇ ਹੀ ਆਪਣੇ ਜਿੰਨੀ ਵੀ ਫਿਲਮੀ ਗੱਡੀਆਂ ਚਲਾ ਰਹੇ ਸੀ ਆਪਣੇ ਪੰਜਾਬੀ, ਸਭ ਦੇ ਉੱਤੇ ਗੱਡੀ 'ਚ ਉਹੀ ਗਾਣੇ ਚੱਲਦੇ ਸੀ ਮੂਸੇਵਾਲੇ ਦੇ।
ਜੀ।
ਤੇ ਤਾਂ ਰਿਅਲਾਈਜ਼ ਕਿ ਉਹ ਕਿੰਨਾ ਪਪੂਲਰ ਸੀ, ਲੋਕੀ ਕਿੰਨਾ ਪਸੰਦ ਕਰਦੇ ਸੀ ਉਹਦੇ ਗੀਤਾਂ ਨੂੰ।
ਜੀ। ਜੀ।
ਤੋ ਲੇਕਿਨ ਕਲਾਕਾਰ ਜੋ ਹੈ ਉਹਦੀ ਖੁਸ਼ਬੂ ਜਿਹੜੀ ਹੈ ਨਾ, ਟਾਈਮ ਟੂ ਟਾਈਮ ਕੁਝ ਵੀ ਐਸਾ ਹੋ ਸਕਦਾ ਹੈ ਜਿਹਦੇ ਖੁਸ਼ਬੂ ਥੋੜੀ ਹੋਰ ਦੂਰ ਪਹੁੰਚ ਜਾਏ। ਬਾਲੀਵੁੱਡ ਕਾਫੀ ਬੰਦਿਆਂ ਨੂੰ ਉਹਨਾਂ ਦੇ ਬਾਰੇ ਪਤਾ ਸੀ, ਤੇ ਲੇਕਿਨ ਜਿਸ ਵਕਤ ਲੋਕਾਂ ਨੂੰ ਇਸ ਤਰ੍ਹਾਂ ਵੱਡਾ ਇੰਸੀਡੈਂਟ ਜਦ ਹੋਇਆ, ਉਹਦੇ ਵਜ੍ਹਾ ਦੇ ਨਾਲ ਉਹਨਾਂ ਦੇ ਲੋਕਾਂ ਦੇ ਜਿਹੜੇ ਉਹਨਾਂ ਨੂੰ ਚਾਹੁੰਦੇ ਸਨ, ਉਹਨਾਂ ਨੇ ਗਾਣੇ ਉਹਨਾਂ ਦੇ ਹੋਰ ਦਿਲੋਂ ਸੁਣਨੇ ਸ਼ੁਰੂ ਕਰ ਦਿੱਤੇ।
ਜੀ। ਜੀ।
ਤੇ then everybody realise ਕਿ ਬਈ ਕਿੰਨੇ ਵੱਡੇ ਆਪਣਾ ਸਿੰਗਰ ਸੀ ਉਹ।
ਜੀ।
ਤੋ ਕਿੱਥੇ ਇੰਨਾ ਵੱਡਾ ਦੁੱਖ ਜਿਸ ਪਰਿਵਾਰ ਚ ਆਇਆ ਹੋਏ, ਉੱਥੇ ਫਿਰ ਖੁਸ਼ੀ ਆਏ ਔਰ ਉਤਸ਼ਾਹ ਵੀ ਆਏ, ਇੰਝ ਲੱਗੇ ਕਿ ਬੱਚਾ ਵਾਪਿਸ ਆਇਆ ਤੁਹਾਡਾ।
ਰਾਈਟ।
ਤੋ ਇਹ ਤੇ ਬਹੁਤ ਹੀ ਬਹੁਤ ਖੁਸ਼ੀ ਦੀ ਗੱਲ।
ਜੀ, ਰਾਈਟ ਸਰ। ਰਾਈਟ ਸਰ, ਇੱਕ ਜਾਂਦੇ ਕੋਈ ਸੁਨੇਹਾ ਮਾਤਾ ਤੇ ਪਿਤਾ ਲਈ, ਕਿਉਂਕਿ ਉਹਨਾਂ ਦੇ ਲਈ ਖੁਸ਼ੀ ਦਾ ਬਹੁਤ ਵੱਡਾ ਚਾਅ ਹੈ, ਕਿਉਂਕਿ ਇੱਕ ਜਸਟਿਸ ਮੰਗ ਰਹੇ, ਤੁਸੀਂ ਕੋਈ ਸੁਨੇਹਾ ਦੇਣਾ ਚਾਹੋ ਪਰਿਵਾਰ ਨੂੰ?
ਨਹੀਂ, ਮੈਂ ਇਹ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਖੁਸ਼ੀਆਂ ਦਿੱਤੀਆਂ ਨੇ ਵਾਹਿਗੁਰੂ ਨੇ, ਕਿਉਂਕਿ ਹਰ ਚੀਜ਼ ਦੀ ਇੱਕ ਇਸ ਉਮਰ ਦੇ ਵਿੱਚ ਉਹਨਾਂ ਨੂੰ ਐਸੀ ਖੁਸ਼ੀ ਮਿਲੀ ਹੈ ਤੇ ਬਹੁਤ ਹੀ ਬਹੁਤ ਹੀ ਮਜ਼ੇਦਾਰ ਨਿਊਜ਼ ਹੈ।
ਜੀ। ਜੀ।
ਮੈਂ ਪਰਿਵਾਰ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ ਦਿਆਂਗਾ। ਗੋਡ ਬਲੈਸ ਯੰਗ ਚਾਈਲਡ, ਉਹਨੂੰ ਵੀ, ਉਹ ਵੀ ਵੱਡਾ ਹੋ ਕੇ ਮੈਂ ਸ਼ੋਰ ਕਿ ਉਹਦਾ ਆਪਣੇ ਵੱਡੇ ਭਰਾ ਦੀ ਤਰ੍ਹਾਂ ਇੱਕ ਅੱਛਾ ਸਿੰਗਰ ਬਣੇ, ਕਿਉਂਕਿ ਸਿੰਗਿੰਗ ਤੇ ਉਹਨੂੰ ਇਹਨਾਂ ਦੇ ਬਲੱਡ ਵਿੱਚ ਹੈਗੀ।
ਜੀ। ਜੀ।
ਜੀ, thank you sir, ਬਹੁਤ ਬਹੁਤ ਧੰਨਵਾਦ ਔਜ਼ਾਰ ਟੀਵੀ ਦੇ ਨਾਲ ਜੁੜਨ ਦੇ ਲਈ।
All the best Bhai.
Thank you sir. ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਬਾਲੀਵੁੱਡ ਦੇ ਵੱਡੇ ਸਟਾਰ ਮੁਕੇਸ਼ ਰਿਸ਼ੀ ਜੀ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਅਕਸਰ ਸਿੱਧੂ ਮੂਸੇਵਾਲਾ ਦਾ ਬਾਲੀਵੁੱਡ ਦੇ ਵਿੱਚ ਨਾਮ, ਹਾਲੀਵੁੱਡ ਦੇ ਵਿੱਚ ਨਾਮ ਆਉਂਦਾ ਸੀਗਾ। ਮੁਕੇਸ਼ ਰਿਸ਼ੀ ਸਰ, आपका स्वागत है Auzar TV पे।
Thank you ji, thank you, thank you.
Sir, पहले तो आप ऐसे बताएं, जो आज सिद्धू मूसेवाले के घर में खुशी आई है, सिद्धू, छोटा सिद्धू आया है, उसको आप कैसे देखते हैं?
<laughs> खुशी की बात है यार, खुशी की बात है। पहले एक नौजवान बच्चा चला गया और ਇੰਨਾ ਤਗੜਾ ਸਿੰਗਰ ਸੀ ਉਹ। ਮੈਂ ਖੁਦ ਕਈ ਕੰਟਰੀਆਂ 'ਚ ਗਿਆ ਤੇ ਸਾਰਾ ਪੰਜਾਬੀ ਦੀਆਂ ਗੱਡੀਆਂ 'ਚ ਉਹਦੇ ਹੀ ਗਾਣੇ ਚੱਲਦੇ ਸੀ।
ਜੀ।
ਤੇ ਸਾਰਿਆਂ ਨੇ ਉਹਨੂੰ ਪਸੰਦ ਕੀਤਾ ਸੀ, ਲੇਕਿਨ ਜਲਦੀ ਛੋੜ ਕੇ ਚਲਾ ਗਿਆ ਸਭ ਨੂੰ, ਉਹਦੇ ਫੈਨਸ ਨੂੰ।
ਜੀ।
ਅੱਜ ਉਹਨਾਂ ਦੇ ਘਰ ਖੁਸ਼ੀ ਆਈ ਹੈ ਤੇ ਮੈਂ ਤੇ ਇਹੀ ਕਹਾਂਗਾ ਕਿ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਬਹੁਤ ਬਹੁਤ ਮੁਬਾਰਕਬਾਦ ਪੂਰੇ ਪਰਿਵਾਰ ਨੂੰ ਮੇਰੀ ਤਰਫੋਂ ਔਰ ਬਹੁਤ ਬਹੁਤ ਖੁਸ਼ੀ ਦੀ ਗੱਲ।
ਜੀ ਸਰ, ਅਕਸਰ ਸਿੱਧੂ ਦਾ ਬਾਲੀਵੁੱਡ ਦੇ ਨਾਲ ਵੱਡਾ ਨਾਤਾ ਜੁੜਦਾ ਸੀਗਾ ਜਦੋਂ ਗਾਣੇ ਆਉਂਦੇ ਸੀਗੇ ਹਾਲੀਵੁੱਡ ਦੇ। ਤੁਸੀਂ ਵੀ ਬਹੁਤ ਸਾਰੇ ਗੀਤਾਂ ਦੇ ਉੱਤੇ ਉਹਨਾਂ ਦੇ ਨਾਲ ਕਦੇ ਮਿਲਣ ਦਾ ਚਾਅ ਸੀਗਾ ਕਿ ਤੁਸੀਂ ਮਿਲੋ ਤੇ ਉਹਨਾਂ ਦੇ ਗੀਤ ਸੁਣੇ ਹੋਣ ਵਾਹਵਾ?
ਐਕਚੁਅਲੀ ਜਦੋਂ ਇਹ ਇਨਸੀਡੈਂਟ ਹੋਇਆ, ਉਹਦੇ ਬਾਅਦ ਹੀ ਮੈਨੂੰ ਉਹਨਾਂ ਦੇ ਬਾਰੇ ਪਤਾ ਚੱਲਿਆ ਕਿ ਉਹ ਤਾਂ ਕਿੰਨੇ ਪਪੂਲਰ ਸੀ।
ਓਕੇ।
ਉਹਦੇ ਬਾਅਦ ਫਿਰ ਜਦ ਮੈਂ ਲੰਡਨ ਗਿਆ ਤਾਂ ਉੱਥੇ ਸਾਰੇ ਹੀ ਆਪਣੇ ਜਿੰਨੀ ਵੀ ਫਿਲਮੀ ਗੱਡੀਆਂ ਚਲਾ ਰਹੇ ਸੀ ਆਪਣੇ ਪੰਜਾਬੀ, ਸਭ ਦੇ ਉੱਥੇ ਗੱਡੀ 'ਚ ਉਹੀ ਗਾਣੇ ਚੱਲਦੇ ਸੀ ਮੂਸੇਵਾਲੇ ਦੇ।
ਜੀ। ਜੀ।
ਤਾਂ ਰਿਅਲਾਈਜ਼ ਕਿ ਉਹ ਕਿੰਨਾ ਪਪੂਲਰ ਸੀ, ਲੋਕੀ ਕਿੰਨਾ ਪਸੰਦ ਕਰਦੇ ਸੀ ਉਹਦੇ ਗੀਤਾਂ ਨੂੰ।
ਜੀ।
ਤੋ ਲੇਕਿਨ ਕਲਾਕਾਰ ਜੋ ਹੈ, ਉਹਦੀ ਖੁਸ਼ਬੂ ਜਿਹੜੀ ਹੈ ਨਾ, ਟਾਈਮ ਟੂ ਟਾਈਮ ਕੁਝ ਵੀ ਐਸਾ ਹੋ ਸਕਦਾ ਹੈ ਜਿਹਦੇ ਖੁਸ਼ਬੂ ਥੋੜੀ ਹੋਰ ਦੂਰ ਪਹੁੰਚ ਜਾਏ। ਬਾਲੀਵੁੱਡ ਕਾਫੀ ਬੰਦਿਆਂ ਨੂੰ ਉਹਨਾਂ ਦੇ ਬਾਰੇ ਪਤਾ ਸੀ।
ਜੀ।
ਲੇਕਿਨ ਜਿਸ ਵਕਤ ਲੋਕਾਂ ਨੂੰ ਇਸ ਤਰ੍ਹਾਂ ਵੱਡਾ ਇੰਸੀਡੈਂਟ ਜਦ ਹੋਇਆ ਹੈ, ਉਹਦੇ ਵਜ੍ਹਾ ਦੇ ਨਾਲ ਉਹਨਾਂ ਦੇ ਲੋਕਾਂ ਦੇ ਜਿਹੜੇ ਉਹਨਾਂ ਨੂੰ ਚਾਹੁੰਦੇ ਸਨ, ਉਹਨਾਂ ਨੇ ਗਾਣੇ ਉਹਨਾਂ ਦੇ ਹੋਰ ਦਿਲੋਂ ਸੁਣਨੇ ਸ਼ੁਰੂ ਕਰ ਦਿੱਤੇ।
ਜੀ।
ਤੇ then everybody realise ਕਿ ਬਈ ਕਿੰਨੇ ਵੱਡੇ ਆਪਣਾ ਸਿੰਗਰ ਸੀ ਉਹ। ਤੋ ਕਿੱਥੇ ਇੰਨਾ ਵੱਡਾ ਦੁੱਖ ਜਿਸ ਪਰਿਵਾਰ ਚ ਆਇਆ ਹੋਏ, ਉੱਥੇ ਫਿਰ ਖੁਸ਼ੀ ਆਏ ਔਰ ਉਸੇ ਵੀ ਆਏ, ਇੰਝ ਲੱਗੇ ਕਿ ਬੱਚਾ ਵਾਪਿਸ ਆਇਆ ਤੁਹਾਡਾ।
ਜੀ, ਰਾਈਟ ਸਰ।
ਬਹੁਤ ਹੀ ਬਹੁਤ ਖੁਸ਼ੀ।
ਰਾਈਟ ਸਰ, ਇੱਕ ਜਾਂਦੇ ਕੋਈ ਸੁਨੇਹਾ ਮਾਤਾ ਤੇ ਪਿਤਾ ਲਈ, ਕਿਉਂਕਿ ਉਹਨਾਂ ਦੇ ਲਈ ਖੁਸ਼ੀ ਦਾ ਬਹੁਤ ਵੱਡਾ ਚਾਅ ਹੈ, ਕਿਉਂਕਿ ਇੱਕ ਜਸਟਿਸ ਮੰਗ ਰਹੇ ਆ। ਤੁਸੀਂ ਕੋਈ ਸੁਨੇਹਾ ਦੇਣਾ ਚਾਹੋ ਪਰਿਵਾਰ ਨੂੰ?
ਨਹੀਂ, ਮੈਂ ਇਹ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਖੁਸ਼ੀਆਂ ਦਿੱਤੀਆਂ ਨੇ ਵਾਹਿਗੁਰੂ ਨੇ, ਕਿਉਂਕਿ ਹਰ ਚੀਜ਼ ਦੀ ਇੱਕ ਇਸ ਉਮਰ ਦੇ ਵਿੱਚ ਉਹਨਾਂ ਨੂੰ ਐਸੀ ਖੁਸ਼ੀ ਮਿਲੀ ਹੈ ਤੇ ਬਹੁਤ ਹੀ ਬਹੁਤ ਹੀ ਮਜ਼ੇਦਾਰ ਨਿਊਜ਼ ਹੈ।
ਜੀ।
ਮੈਂ ਪਰਿਵਾਰ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ ਦਿਆਂਗਾ। God bless young child. ਉਹਨੂੰ ਵੀ, ਉਹ ਵੀ ਵੱਡਾ ਹੋ ਕੇ ਮੈਂ ਸ਼ੋਰ ਕਿ ਉਹਦਾ ਆਪਣੇ ਵੱਡੇ ਭਰਾ ਦੀ ਤਰ੍ਹਾਂ ਇੱਕ ਅੱਛਾ ਸਿੰਗਰ ਬਣੇ, ਕਿਉਂਕਿ ਸਿੰਗਿੰਗ ਤੇ ਉਹਨੂੰ ਇਹਨਾਂ ਦੇ ਬਲੱਡ ਵਿੱਚ ਹੈਗੀ।
ਜੀ। ਜੀ ਜੀ, thank you sir, ਬਹੁਤ ਬਹੁਤ ਧੰਨਵਾਦ ਔਜ਼ਾਰ ਟੀਵੀ ਦੇ ਨਾਲ ਜੁੜਨ ਦੇ ਲਈ।
All the best bye.
Thank you sir. ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਬਾਲੀਵੁੱਡ ਦੇ ਵੱਡੇ ਸਟਾਰ ਮੁਕੇਸ਼ ਰਿਸ਼ੀ ਜੀ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਅਕਸਰ ਸਿੱਧੂ ਮੂਸੇਵਾਲਾ ਦਾ ਬਾਲੀਵੁੱਡ ਦੇ ਵਿੱਚ ਨਾਮ, ਹਾਲੀਵੁੱਡ ਦੇ ਵਿੱਚ ਨਾਮ ਆਉਂਦਾ ਸੀਗਾ। मुकेश ऋषि सर, आपका स्वागत है Auzar TV पे।
Thank you ji, thank you, thank you.
Sir, पहले तो आप ऐसे बताएं, जो आज सिद्धू मूसेवाले के घर में खुशी आई है, सिद्धू, छोटा सिद्धू आया है, उसको आप कैसे देखते हैं?
हाँ, <laughs> खुशी की बात है यार, खुशी की बात है। पहले एक नौजवान बच्चा चला गया और ਇੰਨਾ ਤਗੜਾ ਸਿੰਗਰ ਸੀ ਉਹ। ਮੈਂ ਖੁਦ ਕਈ ਕੰਟਰੀਆਂ 'ਚ ਗਿਆ ਤੇ ਸਾਰਾ ਪੰਜਾਬੀ ਦੀਆਂ ਗੱਡੀਆਂ 'ਚ ਉਹਦੇ ਹੀ ਗਾਣੇ ਚੱਲਦੇ ਸੀ।
ਜੀ। ਜੀ।
ਤੇ ਸਾਰਿਆਂ ਨੇ ਉਹਨੂੰ ਪਸੰਦ ਕੀਤਾ ਸੀ, ਲੇਕਿਨ ਜਲਦੀ ਛੋੜ ਕੇ ਚਲਾ ਗਿਆ ਸਭ ਨੂੰ, ਉਹਦੇ ਫੈਨਸ ਨੂੰ।
ਜੀ।
ਅੱਜ ਉਹਨਾਂ ਦੇ ਘਰ ਖੁਸ਼ੀ ਆਈ ਹੈ ਤੇ ਮੈਂ ਤੇ ਇਹੀ ਕਹਾਂਗਾ ਕਿ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਬਹੁਤ ਬਹੁਤ ਮੁਬਾਰਕਬਾਦ ਪੂਰੇ ਪਰਿਵਾਰ ਨੂੰ ਮੇਰੀ ਤਰਫੋਂ ਔਰ ਬਹੁਤ ਬਹੁਤ ਖੁਸ਼ੀ ਦੀ ਗੱਲ।
ਜੀ। ਜੀ ਸਰ, ਅਕਸਰ ਸਿੱਧੂ ਦਾ ਬਾਲੀਵੁੱਡ ਦੇ ਨਾਲ ਵੱਡਾ ਨਾਤਾ ਜੁੜਦਾ ਸੀਗਾ ਜਦੋਂ ਗਾਣੇ ਆਉਂਦੇ ਸੀਗੇ ਹਾਲੀਵੁੱਡ ਦੇ।
ਜੀ।
ਤੁਸੀਂ ਵੀ ਬਹੁਤ ਸਾਰੇ ਗੀਤਾਂ ਦੇ ਉੱਤੇ ਉਹਨਾਂ ਦੇ ਨਾਲ ਕਦੇ ਮਿਲਣ ਦਾ ਚਾਅ ਸੀਗਾ ਕਿ ਤੁਸੀਂ ਮਿਲੋ ਤੇ ਉਹਨਾਂ ਦੇ ਗੀਤ ਸੁਣੇ ਹੋਣ ਵਾਹਵਾ?
ਐਕਚੁਅਲੀ ਜਦੋਂ ਇਹ ਇਨਸੀਡੈਂਟ ਹੋਇਆ, ਉਹਦੇ ਬਾਅਦ ਹੀ ਮੈਨੂੰ ਉਹਨਾਂ ਦੇ ਬਾਰੇ ਪਤਾ ਚੱਲਿਆ ਕਿ ਉਹ ਤਾਂ ਕਿੰਨੇ ਪਪੂਲਰ ਸੀ।
ਓਕੇ।
ਉਹਦੇ ਬਾਅਦ ਫਿਰ ਜਦ ਮੈਂ ਲੰਡਨ ਗਿਆ ਤਾਂ ਉੱਥੇ ਸਾਰੇ ਹੀ ਆਪਣੇ ਜਿੰਨੀ ਵੀ ਫਿਲਮੀ ਗੱਡੀਆਂ ਚਲਾ ਰਹੇ ਸੀ ਆਪਣੇ ਪੰਜਾਬੀ, ਸਭ ਦੇ ਉੱਤੇ ਗੱਡੀ 'ਚ ਉਹੀ ਗਾਣੇ ਚੱਲਦੇ ਸੀ ਮੂਸੇਵਾਲੇ ਦੇ।
ਜੀ।
ਤੇ ਤਾਂ ਰਿਅਲਾਈਜ਼ ਕਿ ਉਹ ਕਿੰਨਾ ਪਪੂਲਰ ਸੀ, ਲੋਕੀ ਕਿੰਨਾ ਪਸੰਦ ਕਰਦੇ ਸੀ ਉਸ ਗੀਤਾਂ ਨੂੰ।
ਜੀ। ਜੀ।
ਤੋ ਲੇਕਿਨ ਕਲਾਕਾਰ ਜੋ ਹੈ, ਉਹਦੀ ਖੁਸ਼ਬੂ ਜਿਹੜੀ ਹੈ ਨਾ, ਟਾਈਮ ਟੂ ਟਾਈਮ ਕੁਝ ਵੀ ਐਸਾ ਹੋ ਸਕਦਾ ਹੈ ਜਿਹਦੇ ਖੁਸ਼ਬੂ ਥੋੜੀ ਹੋਰ ਦੂਰ ਪਹੁੰਚ ਜਾਏ। ਬਾਲੀਵੁੱਡ ਕਾਫੀ ਬੰਦਿਆਂ ਨੂੰ ਉਹਨਾਂ ਦੇ ਬਾਰੇ ਪਤਾ ਸੀ, ਤੇ ਲੇਕਿਨ ਜਿਸ ਵਕਤ ਲੋਕਾਂ ਨੂੰ ਇਸ ਤਰ੍ਹਾਂ ਵੱਡਾ ਇੰਸੀਡੈਂਟ ਜਦ ਹੋਇਆ, ਉਹਦੇ ਵਜ੍ਹਾ ਦੇ ਨਾਲ ਉਹਨਾਂ ਦੇ ਲੋਕਾਂ ਦੇ ਜਿਹੜੇ ਉਹਨਾਂ ਨੂੰ ਚਾਹੁੰਦੇ ਸਨ, ਉਹਨਾਂ ਨੇ ਗਾਣੇ ਉਹਨਾਂ ਦੇ ਹੋਰ ਦਿਲੋਂ ਸੁਣਨੇ ਸ਼ੁਰੂ ਕਰ ਦਿੱਤੇ।
ਜੀ। ਜੀ।
ਤੇ then everybody realise ਕਿ ਬਈ ਕਿੰਨੇ ਵੱਡੇ ਆਪਣਾ ਸਿੰਗਰ ਸੀ ਉਹ।
ਜੀ।
ਤੋ ਕਿੱਥੇ ਇੰਨਾ ਵੱਡਾ ਦੁੱਖ ਜਿਸ ਪਰਿਵਾਰ ਚ ਆਇਆ ਹੋਏ, ਉੱਥੇ ਫਿਰ ਖੁਸ਼ੀ ਆਏ ਔਰ ਉਸੇ ਵੀ ਆਏ, ਇੰਝ ਲੱਗੇ ਕਿ ਬੱਚਾ ਵਾਪਿਸ ਆਇਆ ਤੁਹਾਡਾ।
ਰਾਈਟ।
ਤੋ ਇਹ ਤੇ ਬਹੁਤ ਹੀ ਬਹੁਤ ਖੁਸ਼ੀ ਦੀ ਗੱਲ।
ਜੀ, ਰਾਈਟ ਸਰ। ਰਾਈਟ ਸਰ, ਇੱਕ ਜਾਂਦੇ ਕੋਈ ਸੁਨੇਹਾ ਮਾਤਾ ਤੇ ਪਿਤਾ ਲਈ, ਕਿਉਂਕਿ ਉਹਨਾਂ ਦੇ ਲਈ ਖੁਸ਼ੀ ਦਾ ਬਹੁਤ ਵੱਡਾ ਚਾਅ ਹੈ, ਕਿਉਂਕਿ ਇੱਕ ਜਸਟਿਸ ਮੰਗ ਰਹੇ, ਤੁਸੀਂ ਕੋਈ ਸੁਨੇਹਾ ਦੇਣਾ ਚਾਹੋ ਪਰਿਵਾਰ ਨੂੰ?
ਨਹੀਂ, ਮੈਂ ਇਹ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਖੁਸ਼ੀਆਂ ਦਿੱਤੀਆਂ ਨੇ ਵਾਹਿਗੁਰੂ ਨੇ, ਕਿਉਂਕਿ ਹਰ ਚੀਜ਼ ਦੀ ਇੱਕ ਇਸ ਉਮਰ ਦੇ ਵਿੱਚ ਉਹਨਾਂ ਨੂੰ ਐਸੀ ਖੁਸ਼ੀ ਮਿਲੀ ਹੈ ਤੇ ਬਹੁਤ ਹੀ ਬਹੁਤ ਹੀ ਮਜ਼ੇਦਾਰ ਨਿਊਜ਼ ਹੈ।
ਜੀ। ਜੀ।
ਮੈਂ ਪਰਿਵਾਰ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ ਦਿਆਂਗਾ। ਗॉड ਬਲੈਸ ਯੰਗ ਚਾਈਲਡ, ਉਹਨੂੰ ਵੀ, ਉਹ ਵੀ ਵੱਡਾ ਹੋ ਕੇ ਮੈਂ ਸ਼ੋਰ ਕਿ ਉਹਦਾ ਆਪਣੇ ਵੱਡੇ ਭਰਾ ਦੀ ਤਰ੍ਹਾਂ ਇੱਕ ਅੱਛਾ ਸਿੰਗਰ ਬਣੇ, ਕਿਉਂਕਿ ਸਿੰਗਿੰਗ ਤੇ ਉਹਨੂੰ ਇਹਨਾਂ ਦੇ ਬਲੱਡ ਵਿੱਚ ਹੈਗੀ।
ਜੀ। ਜੀ ਜੀ, thank you sir, ਬਹੁਤ ਬਹੁਤ ਧੰਨਵਾਦ ਔਜ਼ਾਰ ਟੀਵੀ ਦੇ ਨਾਲ ਜੁੜਨ ਦੇ ਲਈ।
All the best bye.
Thank you sir.